ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਮਿਜ਼ਾਜ ਮੌਸਮ ਤੇ ਮੈਂ ਜਤਿੰਦਰ। ਅੱਜ ਸਾਡੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨ ਵਿਭਾਗ ਤੋਂ ਡਾਕਟਰ ਕੁਲਵਿੰਦਰ ਕੌਰ ਗਿੱਲ ਜੀ ਜੁੜ ਚੁੱਕੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਆਉਣ ਵਾਲੇ ਹਫ਼ਤੇ ਦਾ ਜਿਹੜਾ ਮੌਸਮ ਹੈ ਉਹ ਕਿਹੋ ਜਿਹਾ ਰਹਿਣ ਵਾਲਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਸ ਵਾਰੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਪਿਛਲੇ ਦਿਨਾਂ ਦੇ ਵਿੱਚ ਦੇਖੀ ਗਈ ਹੈ। ਆਉਣ ਵਾਲੇ ਤਿੰਨ ਚਾਰ ਦਿਨ ਹੁਣ ਸਾਨੂੰ ਕੋਈ ਵੀ ਇਹੋ ਜਿਹੀ ਜ਼ਿਆਦਾ ਤੇਜ਼ ਬਾਰਿਸ਼ ਦੀ ਜਾਂ ਭਾਰੀ ਬਾਰਿਸ਼ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਜਿਸ ਤਰ੍ਹਾਂ ਕਿ ਝੋਨੇ ਤੇ ਬਾਸਮਤੀ ਦੇ ਵਿੱਚ ਜਿਸ ਤਰ੍ਹਾਂ ਬਾਰਿਸ਼ ਪਈ ਹੈ ਹਲਕੀ ਹਲਕੀ ਜਾਂ ਕਾਫੀ ਦੇਰ ਲਗਾਤਾਰ ਪੈਂਦੀ ਰਹੀ ਹੈ, ਉਹਦੇ ਨਾਲ sheath blight ਦਾ ਜਿਹੜਾ ਹਮਲਾ ਉਹ ਹੋ ਸਕਦਾ। ਸੋ sheath blight ਦਾ ਹਮਲਾ ਜੇ ਝੋਨੇ ਤੇ ਬਾਸਮਤੀ ਦੀ ਫਸਲ ਤੇ ਨਜ਼ਰ ਆਵੇ, ਇੱਕ ਸੌ ਪੰਜਾਹ ਮਿਲੀਲੀਟਰ ਪਲਸਰ ਚੌਵੀ ਐਸ ਸੀ ਜਾਂ ਦੋ ਸੌ ਮਿਲੀਲੀਟਰ ਐਮੀਸਟਾਰ ਟੌਪ ਤਿੰਨ ਸੌ ਪੱਚੀ ਐਸ ਸੀ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਮੁੱਢਾਂ ਵੱਲ ਰੁੱਖ ਕਰਕੇ ਛਿੜਕਾਅ ਕਰੋ। ਇਸੇ ਤਰ੍ਹਾਂ ਹੀ ਜਿਹੜਾ ਨਰਮਾ ਹੈ ਉਹ ਵੀ ਜ਼ਿਆਦਾ ਜਿਹੜਾ ਪਾਣੀ ਨਹੀਂ ਸਹਾਰ ਸਕਦਾ, ਇਸ ਕਰਕੇ ਨਰਮੇ ਦੀ ਜਿਹੜੇ ਖੇਤਾਂ ਚੋਂ ਪਾਣੀ ਨੂੰ, ਫਾਲਤੂ ਪਾਣੀ ਨੂੰ ਬਾਹਰ ਕੱਢਦੇ ਰਹੋ ਤੇ ਨਰਮੇ ਨੂੰ ਫੁੱਲ ਪੈਣ ਸਮੇਂ ਦੋ ਪ੍ਰਤੀਸ਼ਤ ਪੋਟਾਸ਼ੀਅਮ ਨਾਈਟ੍ਰੇਟ ਘੋਲ ਦੇ ਚਾਰ ਛਿੜਕਾਅ ਹਫ਼ਤੇ ਹਫ਼ਤੇ ਦੇ ਵਕਫੇ ਤੇ ਜ਼ਰੂਰ ਕਰੋ। ਬਾਗਬਾਨੀ ਦੇ ਵਿੱਚ ਵੀ ਧਿਆਨ ਰੱਖਿਆ ਜਾ ਸਕਦਾ ਹੈ ਕਿ ਆਪਾਂ ਜਿਹੜਾ ਪਾਣੀ ਹੈ ਉਹ ਨਾ ਖੜਾ ਰਹਿਣ ਦਈਏ। ਤੇਲ ਬੀਜ ਜਿਹੜੀਆਂ ਫਸਲਾਂ ਉਹਨਾਂ ਲਈ ਇਹ ਜਿਹੜਾ ਤੋਰੀਏ ਲਈ ਇਹ ਸਮਾਂ ਬਹੁਤ ਢੁਕਵਾਂ ਹੈਗਾ ਤੇ ਇਹਦੇ ਲਈ ਆਪਾਂ ਜਿਹੜੀਆਂ ਦੋ ਕਿਸਮਾਂ ਹੈਗੀਆਂ ਘੱਟ ਸਮਾਂ ਲੈਣ ਵਾਲੀਆਂ, ਟੀ ਐਲ ਸਤਾਰਾਂ ਤੇ ਟੀ ਐਲ ਪੰਦਰਾਂ, ਉਹਨਾਂ ਦੀ ਜਿਹੜੀ ਬਿਜਾਈ ਹੈ ਇਸ ਸਮੇਂ ਦੇ ਵਿੱਚ ਕਰ ਸਕਦੇ ਹਾਂ। ਧੰਨਵਾਦ।